ਆਹ charkha ਵਾ, ਭੇਡ ਦੀ ਉੱਨ ਤੋਂ ਕਿਵੇਂ ਮਤਲਬ ਧਾਗਾ ਬਣਦਾ, ਉਹ ਦਿਖਾਉਣਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਭੇਡ ਦੀ ਉੱਨ ਆਹ ਪਈ ਆ, ਉਦੋਂ ਬਾਅਦ 'ਚ ਇਹਦੇ ਤੇ ਪਿੰਜ ਤੇ ਸਾਫ਼ ਕਰਕੇ ਇਸ ਤਰੀਕੇ ਦੀ ਹੋ ਜਾਂਦੀ ਆ। ਇਦੋਂ ਬਾਅਦ ਵਿੱਚ ਆ ਵੱਟ ਕੇ ਜੀ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਵਕਤ, ਤੇ ਆਹ ਪ੍ਰੋਸੈਸ ਸਾਰਾ। ਲੈ, ਆਹ ਧਾਗਾ ਬਣੀ ਜਾਂਦਾ, ਥ੍ਰੈਡ। ਲੈ, ਇਹ ਕਲਾ ਦੇਖਿਓ ਕਿੰਨੀ ਇਹਨਾਂ ਲੋਕਾਂ 'ਚ। ਇਹ ਆਪਣੇ ਸਾਰਿਆਂ ਦੇ ਵਿੱਚ ਹੀ ਹੁੰਦੀ ਸੀ ਪੁਰਾਣੇ ਜ਼ਮਾਨੇ ਦੇ ਵਿੱਚ। ਆਹ ਦੇਖ ਸਕਦੇ ਹੋ ਕਿਸ ਤਰੀਕੇ ਦਾ charkha ਯਾਰ, ਹੈ ਕਿ ਨਾ ਗੱਲ ਵੱਡੀ? ਦੇਖ ਸਕਦੇ ਹੋ ਤੁਸੀਂ, ਇਹ ਕੈਲਗਰੀ ਦੇ stampede ਮੇਲੇ ਦੇ ਉੱਤੇ ਆ Canada ਦੇ ਵਿੱਚ। ਇਹ ਚੀਜ਼ਾਂ ਆਪਣੀ ਯੂਨੀਵਰਸਿਟੀ 'ਚ ਵੀ ਕਿਤੇ ਹੁੰਦੀਆਂ ਨਾ, ਪੰਜਾਬ ਯੂਨੀਵਰਸਿਟੀ 'ਚ, ਤਾਂ ਕਮਾਲ ਹੋ ਜਾਣੀ ਸੀ, ਪਰ ਨਹੀਂ। ਤੇ ਆਹ ਦੇਖ ਸਕਦੇ, ਹੋਰ ਵੀ ਆ, ਆਹ ਸਾਫ਼ ਕਰ ਰਹੇ ਆ, ਵਾਲ ਵੂਲ ਜਿਹੜੇ ਫਸ ਜਾਂਦੇ ਆ, ਉਹਨੂੰ ਸਾਫ਼ ਕਰਦੇ ਆ। ਇੱਧਰ ਆ ਨਿੱਕੀ ਜਿਹੀ ਬੱਚੀ ਪਤਾ ਨਹੀਂ ਕੀ ਬਣਾ ਰਹੀ ਆ। ਆਹ ਦੇਖ ਸਕਦੇ ਹੋ, ਲੈ ਜਿਵੇਂ ਨਾਲੇ ਬੁਣਦੇ ਹੁੰਦੇ ਸੀ ਅੱਗੇ ਟ੍ਰੈਡੀਸ਼ਨਲ। ਤੇ ਆਹ ਦੇਖੋ, ਧਾਗਾ ਧੂਗਾ ਸਾਰਾ ਕੁਝ ਬਣਾਈ ਜਾਂਦੇ ਆ, ਰਵਾਇਤੀ ਚੀਜ਼ਾਂ, ਸਵਾਟਰ ਬੁਣੀ ਜਾਂਦੇ ਆ। ਆਹ ਲੈ ਸਵਾਟਰ, ਵਾਹ, ਬਿਊਟੀਫੁਲ, ਬਹੁਤ ਸੋਹਣਾ। ਆਹ ਦੇਖ ਲੈ, ਆਹ ਟੋਪੀ ਵੀ ਇਹਨਾਂ ਨੇ ਬਣਾਈ ਆ, ਆਹ ਚੀਜ਼ ਵੀ ਇਹਨਾਂ ਨੇ ਬਣਾਈ ਆ, ਆਹ ਟੋਪ ਟਾਪ ਜੇ, ਆਹ ਉੱਨ ਪਈ ਆ। ਲੈ ਕਮਾਲ, ਨਿੱਕੀਆਂ ਨਿੱਕੀਆਂ ਗੁੱਡੀਆਂ ਇਹਨਾਂ ਨੇ ਬਣਾਈਆਂ, ਕਮਾਲ, ਬਹੁਤ ਖੂਬਸੂਰਤ। ਲੈ।